ਸਹੀ ਗੱਲ ਹੈ।
ਚਰਨਾ ਨਹੀਂ ਮਿਲਿਆ ਨਾ, ਚਰਨਾ ਚਰਨਾ ਮਿਲਿਆ ਨਹੀਂ, ਉਹ ਗੱਲ ਉਦਾਂ ਹੁੰਦੀ ਰਹਿੰਦੀ ਆ।
ਜਾਨੂ ਕਿਰੇ।
ਅੱਜ ਦੇ ਅਧਿਆਪਕ ਅਤੇ ਪੁਰਾਣੇ ਵਿਦਿਆਰਥੀਆਂ ਦੇ ਦੂਜੇ ਮਿਲਣੀ ਸਮਾਰੋਹ ਦੇ ਵਿੱਚ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਰਦਾਰ ਦਰਸ਼ਨ ਸਿੰਘ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵੰਤ ਸਿੰਘ ਜੀ ਅਤੇ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਰਸ਼ਨ ਸਿੰਘ ਜੀ, ਡਰਾਇੰਗ ਟੀਚਰ। ਸਭ ਤੋਂ ਪਹਿਲਾਂ ਮੇਰੇ ਨਾਲ ਪੜ੍ਹਦੇ ਮੇਰੇ ਸੰਗੀ, ਮੇਰੇ ਸਾਥੀਓ, ਸਭ ਤੋਂ ਪਹਿਲਾਂ ਗੁਰੂ ਸਾਹਿਬ ਵੱਲੋਂ ਬੁਲਾਈ ਹੋਈ ਫਤਿਹ ਪ੍ਰਵਾਨ ਕਰਿਓ। ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਟੀਚਰ ਸਾਹਿਬਾਨਾਂ ਨੂੰ ਅੱਜ ਦੇ ਅਧਿਆਪਕ ਅਤੇ ਵਿਦਿਆਰਥੀ ਮਿਲਣੀ ਦੇ ਦੂਸਰੀ ਦੂਸਰੇ ਸਮਾਰੋਹ ਦੇ ਉੱਪਰ ਇਕੱਤਰ ਹੋਣ ਤੇ ਸਭ ਨੂੰ ਆਪਣੇ ਵੱਲੋਂ, ਆਪਣੇ ਵਿਦਿਆਰਥੀ ਸਾਥੀਆਂ ਵੱਲੋਂ ਜੀ ਆਇਆਂ ਨੂੰ। ਸੋ ਬਹੁਤ ਸੁਭਾਗਾ ਦਿਨ ਹੈ ਅੱਜ ਦਾ, ਜਿਸ ਦਿਨ ਦੇ ਵਿੱਚ ਅਸੀਂ ਤਕਰੀਬਨ ਉੱਨੀ ਸੌ ਛਿਆਨਵੇਂ ਤੋਂ ਬਾਅਦ ਅੱਜ ਦੋ ਹਜ਼ਾਰ ਚੌਵੀ ਆ ਗਿਆ, ਅਠਾਈ ਸਾਲ ਦਾ ਸਮਾਂ ਜਿਹੜਾ ਉਹ ਸਾਡੀ ਮਿਲਣੀ ਦੇ ਵਿੱਚ ਅਜੇ ਇਕੱਲੇ ਇਕੱਲੇ ਦਾ ਅਸੀਂ ਬਹੁਤ ਵਾਰ ਮਿਲੇ ਆ, ਇੱਕ ਦੂਸਰੇ ਨੂੰ ਮਿਲਦੇ ਰਹਿੰਦੇ ਆ, ਪਰ ਇੰਨੀ ਵੱਡੀ ਇਕੱਤਰਤਾ ਦੇ ਵਿੱਚ ਆਪਾਂ ਬਹੁਤੇ ਯਾਰ ਦੋਸਤ ਮਿੱਤਰ ਦੂਸਰੀ ਵਾਰ ਮਿਲਣ ਜਾ ਰਹੇ ਆ ਤੇ ਕੁਝ ਜਿਹੜੇ ਵਿਦੇਸ਼ਾਂ ਦੇ ਵਿੱਚੋਂ ਮੇਰੇ ਵੀਰ ਪਹੁੰਚੇ ਹੋਏ ਆ, ਉਹ ਅੱਜ ਪਹਿਲੀ ਵਾਰ ਅਠਾਈ ਸਾਲ ਦੇ ਸਮੇਂ ਦੇ ਵਿੱਚ ਤੋਂ ਬਾਅਦ ਅੱਜ ਮਿਲਣ ਜਾ ਰਹੇ ਆ ਸਾਰੇ ਇੰਨੀ ਵੱਡੀ ਗਿਣਤੀ ਦੇ ਵਿੱਚ। ਸੋ ਸਾਰੇ ਭਰਾਵਾਂ ਦਾ ਇੱਥੇ ਪਹੁੰਚਣ ਤੇ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਜੀ, ਜੀਓ ਆਇਆਂ ਨੂੰ ਆਖਦਾ।
ਸੋ ਸਾਡੇ ਵਿਚਕਾਰ ਜਿੱਥੇ ਸਰਦਾਰ ਦਰਸ਼ਨ ਸਿੰਘ ਜੀ ਪ੍ਰਿੰਸੀਪਲ ਸਾਹਿਬ ਪਹੁੰਚੇ ਹੈ, ਉੱਥੇ ਸਰਦਾਰ ਬਲਵੰਤ ਸਿੰਘ ਜੀ ਹਿੰਦੀ ਟੀਚਰ, ਜਿਨ੍ਹਾਂ ਤੋਂ ਅਸੀਂ ਗਿਆਨ ਲੈ ਕੇ ਅੱਜ ਆਪਣੇ ਦੂਸਰੀ ਭਾਸ਼ਾ ਜਿਹੜੀ ਉਹ ਹਿੰਦੀ ਚੱਲਦੀ ਪਈ ਹੈ ਪੰਜਾਬ ਦੇ ਵਿੱਚ, ਉਹ ਵੀ ਅਸੀਂ ਥੋੜੀ ਬਹੁਤੀ, ਬੜਾ ਕੁੱਟਿਆ ਮਾਸਟਰ ਜੀ ਨੇ ਸਾਨੂੰ, ਸ- ਬਹੁਤ ਜ਼ੋਰ ਲਾਇਆ ਸਿਖਾਉਣ ਵਾਸਤੇ, ਪਰ ਅਸੀਂ ਨਹੀਂ ਸਿੱਖੇ।
ਔਰ ਸਰਦਾਰ ਦਰਸ਼ਨ ਸਿੰਘ ਜੀ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਠਾਈ ਸਾਲ ਬਾਅਦ ਅੱਜ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਸਾਨੂੰ। ਕੁਝ ਕੁ ਬੰਦੇ ਨੇ ਪਹਿਲਾਂ ਵੀ ਕੀਤੇ, ਪਰ ਮੈਂ ਤਾਂ ਅੱਜ ਹੀ ਮਿਲਿਆ। ਸਰਦਾਰ ਬਲਵੰਤ ਸਿੰਘ ਤਾਂ ਉੱਥੇ ਇਹਨਾਂ ਦਾ ਬੇਟਾ ਸਾਡੇ ਕੋਲ ਹੀ ਆਸਟ੍ਰੇਲੀਆ, ਸਾਨੂੰ ਮਿਲਦੇ ਰਹਿੰਦੇ ਨੇ। ਤੇ ਪਰ ਸਰਦਾਰ ਦਰਸ਼ਨ ਸਿੰਘ ਜੀ ਪ੍ਰਿੰਸੀਪਲ ਸਾਹਿਬ ਔਰ ਸਰਦਾਰ ਦਰਸ਼ਨ ਸਿੰਘ ਜੀ ਡਰਾਇੰਗ ਟੀਚਰ, ਇਹਨਾਂ ਨੂੰ ਮੈਂ ਅਠਾਈ ਸਾਲ ਬਾਅਦ ਹੀ ਮਿਲਣ ਲੱਗਾ। ਸ਼ਾਇਦ ਇਹਨਾਂ ਨੂੰ ਤਾਂ ਯਾਦ ਵੀ ਨਹੀਂ ਹੋਣਾ, ਸ਼ਕਲ ਵੀ ਯਾਦ ਨਹੀਂ ਹੋਣੀ, ਸ਼ਕਲਾਂ ਥੋੜ੍ਹੀਆਂ ਬਦਲ ਵੀ ਗਈਆਂ ਚਲੋ। ਤੇ ਬਾਕੀ ਜਿੰਨੇ ਸਾਰੇ ਦੋਸਤ ਇੱਥੇ ਮੇਰੇ ਪਹੁੰਚੇ ਆ, ਮੇਰੇ ਕਲਾਸ ਫੈਲੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦਰਸ਼ਨ ਦੇਣ ਲਈ ਇੱਥੇ। ਜਿਹੜੇ ਨਹੀਂ ਪਹੁੰਚੇ ਉਹਨਾਂ ਦਾ ਧੰਨਵਾਦ। ਤੇ ਜ਼ਿਆਦਾ ਸਮਾਂ ਨਾ ਲੈਂਦਾ, ਕੋਸ਼ਿਸ਼ ਕਰਦਾ ਗਾਉਣ ਦੀ ਚਾਰ ਸ਼ਬਦ। ਕਾਲਜ ਟਾਈਮ ਦੀ ਗੱਲ ਕਰਨ ਲੱਗਾ, ਚਾਰ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਜਿਨ੍ਹਾਂ ਨਾਲ ਸਾਂਝਾਂ ਗੂੜ੍ਹੀਆਂ ਸੀ, ਉਹ ਗੁਜ਼ਰ ਗਏ ਦੀ ਗੱਲ ਹੋ ਗਈ। ਜਿਹਨੂੰ ਵੇਖ ਵੇਖ ਕੇ ਜਿਉਂਦੇ ਸੀ, ਖਬਰੇ ਕੀਹਦੇ ਅੱਜ ਕੱਲ੍ਹ ਹੋ ਗਏ। ਜਿਨ੍ਹਾਂ ਨਾਲ ਸਾਂਝਾਂ ਗੂੜ੍ਹੀਆਂ ਸੀ, ਉਹ ਗੁਜ਼ਰ ਗਏ ਦੀ ਗੱਲ ਹੋ ਗਈ। ਜਿਹਨੂੰ ਵੇਖ ਵੇਖ ਕੇ ਜਿਉਂਦੇ ਸੀ, ਖਬਰੇ ਕੀਹਦੇ ਅੱਜ ਕੱਲ੍ਹ ਹੋ ਗਏ।
ਸਰਦਾਰ ਬਲਵੰਤ ਸਿੰਘ ਜੀ, ਸਰਦਾਰ ਦਰਸ਼ਨ ਸਿੰਘ ਜੀ ਤੇ ਸਾਡੇ ਪਿਆਰੇ ਵਿਦਿਆਰਥੀ। ਜਦੋਂ ਇਹਨਾਂ ਦੀ ਇੰਟਰੋਡਕਸ਼ਨ ਕਰਾਈ ਜਾ ਰਹੀ ਸੀ ਤੇ ਮੈਨੂੰ ਐਂ ਲੱਗਦਾ ਸੀ ਜਿਵੇਂ ਉਹ ਪੰਜਾਬ ਸਰਕਾਰ ਕਰਦੀ ਹੁੰਦੀ ਹੈ ਨਾ ਵੀ ਐਨ ਆਰ ਆਈ ਮਿਲਣ, ਉਵੇਂ ਹੀ ਹੋ ਗਿਆ। ਬਹੁਤ ਵਧੀਆ ਲੱਗਿਆ। ਜਿਵੇਂ ਜਸਵਿੰਦਰ ਸਿੰਘ ਹੋਰਾਂ ਨੇ ਦੱਸਿਆ ਕਿ ਅਸੀਂ ਇਕੱਲੇ ਇਕੱਲੇ ਇੱਕ ਦੂਜੇ ਨਾਲ ਮਿਲਦੇ ਰਹਿੰਦੇ ਹਾਂ, ਕਦੇ ਕੋਈ ਮਿਲ ਗਿਆ, ਕੋਈ ਮਿਲ ਗਿਆ, ਆਇਆ, ਪਰ ਜਿਹੜਾ ਆਹ ਸੀਨ ਤੇ ਇਹ ਤਿਆਰ ਹੈ, ਇਹ ਬੜਾ ਹੀ ਵਿਲੱਖਣ ਹੈ।
ਜਿੰਨੀ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਮੈਨੂੰ ਖੁਸ਼ੀ ਹੋਈ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕਿਉਂਕਿ ਇਸ ਤਰ੍ਹਾਂ ਦਾ ਪ੍ਰੋਗਰਾਮ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਪਿਛਲੇ ਪ੍ਰੋਗਰਾਮ ਦੇ ਵਿੱਚ, ਨਾ ਮੈਂ ਕਦੇ ਸੁਣਿਆ ਹੈ, ਮੇਰੀ ਸੱਠ ਸਾਲ ਦੀ ਉਮਰ ਹੋ ਗਈ, ਇਕਾਹਠ ਦੀ, ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਮੈਂ ਕਦੇ ਪਹਿਲਾਂ ਨਹੀਂ ਦੇਖਿਆ, ਸੁਣਿਆ ਵੀ ਨਹੀਂ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਵੇ ਜਿਹਦੇ ਵਿੱਚ ਇੰਨੇ ਵਿਦਿਆਰਥੀ ਜਿਹੜੇ ਹੈ ਕਲਾਸਮੇਟ ਇਕੱਠੇ ਹੋਏ ਹੋਣ ਤੇ ਉਹ ਅਹ, ਆਪਣੇ ਟੀਚਰਸ ਨੂੰ ਇੰਨੇ ਅਦਬ ਨਾਲ, ਇੰਨੇ ਸਤਿਕਾਰ ਨਾਲ ਮਿਲਦੇ ਹੋਣ। ਬਹੁਤ ਹੀ ਚੰਗਾ ਲੱਗਿਆ।
ਤੂੰ ਸਭ ਦਾ ਸਰਤਾਜ, ਭੀਖ ਮੰਗਾ ਦੇ ਸ਼ਾਹ ਸੇ, ਦੇ ਕੰਗਲੇ ਕੋ ਰਾਜ।
ਬਈ ਦੇਵੇ ਸ਼ਹਿਰ ਅੱਠਾਂ ਨੌ ਆਲਮ ਬੇ ਰੱਬ ਨੂੰ, ਇੱਕੋ ਜਾਨਾ ਮਾਲਕ ਬਣਾਇਆ ਸਭ ਨੂੰ।
ਹਾਂ ਵੀ ਕਰ ਪਰਨਾਮ ਬਲਹਾਰੇ ਜਨਤਾ, ਤੇਰੀ ਕੁਦਰਤ ਦਾ ਨਾ ਭੇਦ ਅਮਤਾਂ।
ਉਹ ਦੇਵੇ ਸ਼ਹਿਰ ਅੱਠਾਂ ਨੌ ਆਲਮ ਮੇ ਰੱਬ ਨੂੰ, ਇੱਕੋ ਜਾਨਾ ਮਾਲਕ ਬਣਾਇਆ ਸਭ ਨੂੰ।
ਹਾਂ ਵੀ ਕਰ ਪਰਨਾਮ ਬਲਹਾਰੇ ਜਨਤਾ, ਤੇਰੀ ਕੁਦਰਤ ਦਾ ਨਾ ਭੇਦ ਅਮਤਾਂ।
ਉਹ ਇੱਕ ਨਾਮ ਤਾਜ ਤੇ ਤਖਤ ਮਾਲਕੀ, ਦੱਸ ਤੇਰਾ ਵੈਰ ਹੈ ਗਰੀਬਾਂ ਨਾਲ ਕੀ।
ਹਾਂ ਵੀ ਵਿੱਚ ਵਿੱਚ ਝੂਟਾਂ ਦੇ ਪੰਘੂੜੇ ਪੱਟ ਦੇਂਗੇ, ਇੱਕ ਰਾਤ ਸਿਆਲ ਦੀ ਭੱਠੀ ਤੇ ਕੱਟ ਦੇਂਗੇ।
ਉਹ ਇੱਕ ਪਾਉਂਦੇ ਬੋਝ ਕੀ ਹਟਾਉਂਦੇ ਨਾ ਰਮਾਂ, ਲੀਠੀ ਪਾਟੀ ਗੋਦੜੀ ਕਿਸੇ ਦੇ ਕਰਮਾਂ।
ਹਾਂ ਵੀ ਇੱਕ ਨਾ ਨੂੰ ਭੋਜਨ ਅਨੇਕ ਰੰਗ ਦਾ, ਇੱਕ ਨਾ ਨੂੰ ਖਿਆਲੇ ਨਾ ਅਨਾਜ ਡੰਗ ਦਾ।
ਉਹ ਇੱਕ ਨਾ ਦੇ ਦੁੱਧ ਦਹੀਂ ਚਮਦਾਣੀਆਂ, ਇੱਕ ਪਿਆਸੇ ਮਾਰਦੇ ਬਗੈਰ ਪਾਣੀਆਂ।
ਹਾਂ ਵੀ ਇੱਕ ਨਾ ਦੇ ਮੋਟਰ ਸਵਾਰੀ ਵਾਸਤੇ ਗੇ, ਇੱਕ ਨਾ ਦੇ ਗੱਡੀ ਨਾ ਚੜਨ ਕਾਸਤੇ ਗੇ।
ਉਹ ਇੱਕ ਗੋਰੇ ਘੋੜੇ ਉਹ ਖੁਦਾ ਦੀ ਮਰਜ਼ੀ, ਇੱਕ ਨਾ ਨੇ ਪਾਲੀ ਐ ਤਵੇ ਤੇ ਆਰਜੀ।
ਹਾਂ ਵੀ ਇੱਕ ਰਹਿਣ ਹੱਸਦੇ ਜਵਾਨੀ ਤੱਕ ਦੇਂਗੇ, ਇੱਕ ਸਾਦਾ ਪੁੱਤਰ ਸਜਾਈ ਰੱਖ ਦੇਂਗੇ।
ਉਹ ਇੱਕ ਨਾ ਦੇ ਦੰਦ ਚੋਂ ਅਨਾਰ ਦਾਣੇ ਐ, ਇੱਕ ਨਾ ਨੂੰ ਵੇਖ ਕੇ ਡਰਨ ਨਿਆਣੇ ਐ।
ਹਾਂ ਵੀ ਇੱਕ ਨਾ ਦੇ ਮਿੱਤਰ ਮੁੱਲਿਆਂ ਵਰਗੇ, ਇੱਕ ਵੇਖਣਾ ਨੂੰ ਤਰਸਾਉਂਦੇ ਮਰ ਗਏ।
ਬੋਲੇ ਸੋ ਨਿਹਾਲ।
ਸੌ ਕਿਹਦਾ ਹੋਊ?
ਬੋਲੇ ਸੋ ਨਿਹਾਲ।
ਸਾਹਮਣੇ ਝਾਕਿਓ ਜੀ।
ਹੁਣ ਆਪਾਂ
Thank you. ਅਧਿਆਪਕ ਮਿਲਣੀ ਦੇ ਵਿੱਚ ਤੁਸੀਂ ਪਹੁੰਚੇ ਹੋ ਤੇ ਕੀ ਮਹਿਸੂਸ ਕਰ ਰਹੇ ਹੋ ਸਰ?
ਅੱਜ ਦੀ ਪੁਰਾਣੇ ਵਿਦਿਆਰਥੀ ਤੇ ਅਧਿਆਪਕ ਮਿਲਣੀ ਜਿਹੜੀ ਹੈ, ਦੂਜੀ ਮਿਲਣੀ ਹੋ ਰਹੀ ਹੈ। ਬਹੁਤ ਹੀ ਵਿਲੱਖਣ ਪ੍ਰੋਗਰਾਮ ਹੈ ਤੇ ਇਹਦੇ ਵਿੱਚ ਸ਼ਾਮਲ ਹੋ ਕੇ ਅਸੀਂ ਬਹੁਤ ਹੀ ਖੁਸ਼ੀ ਮਹਿਸੂਸ ਕਰ ਰਹੇ ਹਾਂ, ਕਿਉਂਕਿ ਆਪਣੇ ਪੁਰਾਣੇ ਵਿਦਿਆਰਥੀਆਂ ਨੂੰ ਅਸੀਂ ਮਿਲੇ ਹਾਂ। ਸਾਰੇ ਵਿਦਿਆਰਥੀ ਜਿਹੜੇ ਹੈ ਬਹੁਤ ਹੀ ਖੁਸ਼ੀ ਨਾਲ ਇੱਕ ਦੂਜੇ ਨੂੰ ਵੀ ਮਿਲ ਰਹੇ ਆ ਤੇ ਅਸੀਂ ਵੀ ਮਿਲੇ ਹਾਂ। ਬਹੁਤੇ ਵਿਦਿਆਰਥੀ ਜਿਹੜੇ ਹੈ ਉਹ ਦੂਸਰੇ ਦੇਸ਼ਾਂ ਵਿੱਚ ਗਏ ਹੋਏ ਆ, ਉੱਥੋਂ ਆ ਕੇ ਇੱਥੇ ਪ੍ਰੋਗਰਾਮ ਇਹਨਾਂ ਨੇ ਕੀਤਾ ਤੇ ਇਹ ਪ੍ਰੋਗਰਾਮ ਜਿਹੜਾ ਹੈ ਬਹੁਤ ਹੀ ਵਧੀਆ ਤੇ ਬਹੁਤ ਹੀ ਖੁਸ਼ੀ ਭਰਪੂਰ ਹੈ। ਜਿਹੜਾ ਇਹਨਾਂ ਨੇ ਅਧਿਆਪਕਾਂ ਨੂੰ ਸਨਮਾਨ ਦਿੱਤਾ ਹੈ, ਉਹਦੇ ਵਾਸਤੇ ਇਹ ਵਧਾਈ ਦੇ ਪਾਤਰ ਹੈ, ਕਿਉਂਕਿ ਅੱਜ ਕੱਲ੍ਹ ਅਧਿਆਪਕ ਵਿਦਿਆਰਥੀ ਦਾ ਜਿਹੜਾ ਰਿਸ਼ਤਾ ਹੈ ਉਹ ਥੋੜ੍ਹਾ ਜਿਹਾ ਤਿੜਕ ਰਿਹਾ ਤੇ ਇਹਨਾਂ ਨੇ ਦੁਬਾਰਾ ਫੇਰ ਰਿਸ਼ਤਾ ਵਧੀਆ ਕਾਇਮ ਕਰਕੇ ਨਵੀਂ ਪਿਰਤ ਪਾਈ ਹੈ। ਇਸ ਪ੍ਰੋਗਰਾਮ ਨਾਲ ਅਧਿਆਪਕ ਤੇ ਵਿਦਿਆਰਥੀ ਜਿਹੜੇ ਹੈ ਇਹਨਾਂ ਦੀ ਜਿਹੜੀ ਹੈ ਸਾਂਝ ਹੋਰ ਪੱਕੀ ਹੋਈ ਹੈ। ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਕੇ ਮੈਂ ਬਹੁਤ ਹੀ ਖੁਸ਼ੀ ਮਹਿਸੂਸ ਕਰ ਰਿਹਾ ਤੇ ਮੈਂ ਸਾਰੇ ਆਪਣੇ ਵਿਦਿਆਰਥੀਆਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਦਾ ਅਰੇਂਜ ਕੀਤਾ ਤੇ ਅਸੀਂ ਵੀ ਇਸ ਪ੍ਰੋਗਰਾਮ ਦਾ ਬਹੁਤ ਆਨੰਦ ਮਾਣਿਆ।
ਸਰ, ਜਿੱਦਾਂ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਤਾਂ ਸਾਰਿਆਂ ਨੂੰ ਭੁੱਲ ਕੇ ਹੀ ਸੋਸ਼ਲ ਮੀਡੀਆ ਦੇ ਫੋਨ ਦੇ ਨਾਲ ਜੁੜੀ ਹੋਈ ਆ, ਤੁਹਾਡੇ ਸਟੂਡੈਂਟਾਂ ਨੇ ਤੁਹਾਨੂੰ ਸਾਰੇ ਸਾਰਿਆਂ ਨੂੰ ਯਾਦ ਕੀਤਾ, ਸਾਰੇ ਤੁਸੀਂ ਇਕੱਠੇ ਹੋਏ ਹੋ ਤੇ ਕਿਸ ਤਰ੍ਹਾਂ ਲੱਗ ਰਿਹਾ?
ਨਵੀਂ ਪੀੜ੍ਹੀ ਜਿਹੜੀ ਸੋਸ਼ਲ ਮੀਡੀਆ ਨਾਲ ਜ਼ਿਆਦਾ ਅਟੈਚ ਹੋ ਰਹੀ ਹੈ, ਇਹ ਸਮੇਂ ਦੇ ਬਦਲਣ ਨਾਲ ਹੀ ਸਭ ਕੁਝ ਹੋ ਰਿਹਾ। ਪਰ ਮੈਂ ਸੋਚਦਾ ਵੀ ਕੁਝ ਹੱਦ ਤੱਕ ਜੇਕਰ ਇੰਟਰਨੈਟ ਦੀ ਵਰਤੋਂ ਕੀਤੀ ਜਾਵੇ ਤਾਂ ਬਹੁਤ ਹੀ ਲਾਭਦਾਇਕ ਹੈ। ਇੰਟਰਨੈਟ ਦੇ ਫਾਇਦੇ ਵੀ ਬੜੇ ਹੈ, ਬਹੁਤ ਜ਼ਿਆਦਾ ਫਾਇਦੇ ਹੈ, ਪਰ ਜੇਕਰ ਉਸ ਨੂੰ ਸੋਚ ਸਮਝ ਕੇ ਵਰਤਿਆ ਜਾਵੇ, ਕਿਉਂਕਿ ਇੰਟਰਨੈਟ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਉੱਤੋਂ ਤੁਸੀਂ ਕੁਛ ਵੀ ਮਰਜ਼ੀ ਪੁੱਛ ਸਕਦੇ ਹੋ, ਕੋਈ ਵੀ ਜਾਣਕਾਰੀ ਲੈ ਸਕਦੇ ਹੋ, ਚੰਗੀ ਤੋਂ ਚੰਗੀ ਅਤੇ ਦੂਜੇ ਪਾਸੇ ਘਟੀਆ ਜਾਣਕਾਰੀ ਵੀ। ਅਤੇ ਇਹਦਾ ਤੁਸੀਂ ਫਾਇਦਾ ਵੱਧ ਤੋਂ ਵੱਧ ਉਠਾਉਣਾ ਚਾਹੀਦਾ। ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ, ਉਸ ਨੂੰ ਸੰਕੋਚ ਨਾਲ ਸਮੇਂ ਦੀ ਕਦਰ ਕਰਦੇ ਹੋਏ ਇਸ ਦੀ ਵਰਤੋਂ ਕਰਨੀ ਚਾਹੀਦੀ ਹੈ, ਨਾ ਕਿ ਸਾਰਾ ਸਮਾਂ ਇਸ ਉੱਤੇ ਲਾਉਣਾ ਚਾਹੀਦਾ।